ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੜਤਾਲੀ ਕਰੋ, ਬੰਦ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ। ਹੱਥ ਚੱਕ ਕੇ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇਰੇ ਕੰਮ ਨਿਕੰਮੇ, ਸਰਕਾਰੇ ਤੇਰੇ ਕੰਮ ਨਿਕੰਮੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੱਕੀ ਭਰਤੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ।
ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਚੱਕ ਕੇ ਹੱਥ।
ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਮੁਰਦਾਬਾਦ। ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਾਂ ਦੀ ਕਰਦੀ ਹਾਏ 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 ਹਾਏ। ਲਾਰੇ ਲਾ ਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨੀ ਮੰਨਦੀ ਹਾਏ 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 ਹਾਏ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ।
ਜਿਹੜੀਆਂ ਸਾਡੀਆਂ ਮੰਗਾਂ ਆ, ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਚੱਲਦੀਆਂ ਪਈਆਂ ਸੀ। ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਭਗਵੰਤ ਮਾਨ ਸਾਹਿਬ ਨਾਲ ਮੀਟਿੰਗ ਹੋਈ ਸੀ, ਜਿਹਨਾਂ ਨੇ ਸਾਨੂੰ ਭਰੋਸਾ ਦਵਾਇਆ ਸੀ, ਇੱਕ ਮਹੀਨੇ ਦਾ ਟਾਈਮ ਲਿਆ ਸੀ ਕਮੇਟੀ ਬਣਾਉਣ। ਉਹ ਕਮੇਟੀ ਬਣਾਈ ਸੀ, ਪਰ ਉਹਨਾਂ ਵੱਲੋਂ ਇੱਕ ਸਾਲ ਬੀਤ ਚੁੱਕਿਆ, ਉਹ ਕਮੇਟੀ ਨੇ ਕੰਮ ਨਹੀਂ ਕੀਤਾ। ਅਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਵੀ ਗੱਲ ਕੀਤੀ, ਸਟੇਟ ਟਰਾਂਸਪੋਰਟ ਸੈਕਟਰੀ ਸਾਹਿਬ, ਆਪਣੇ ਟਰਾਂਸਪੋਰਟ ਮਿਨਿਸਟਰ ਲਾਲਜੀਤ ਭੁੱਲਰ ਸਾਹਿਬ ਨਾਲ, ਪਰ ਉਹਨਾਂ ਵੱਲੋਂ ਇਹੀ ਗੱਲਾਂ ਨੂੰ ਵਾਰ-ਵਾਰ ਕੀਤੀ, ਕਰ ਰਹੇ ਹਾਂ, ਕਰ ਰਹੇ ਹਾਂ। ਸਾਲ ਬੀਤ ਚੁੱਕਾ, ਤਿੰਨ ਸਾਲ ਸਰਕਾਰ ਆਈ ਨੂੰ ਹੋਏ ਆ, ਪਰ ਦੋ ਸਾਲ ਬਚੇ ਆ। ਦੋ ਸਾਲ ਬਾਅਦ 'ਚ ਉਹਨਾਂ ਨੇ ਫਿਰ ਉਹੀ ਲਾਰੇ ਆ ਜਿਹੜੀਆਂ ਪੁਰਾਣੀਆਂ ਸਰਕਾਰਾਂ ਲਾਉਂਦੀਆਂ ਰਹੀਆਂ। ਅਸੀਂ ਉਹਨਾਂ ਨੂੰ ਵਾਰ-ਵਾਰ ਕਹਿੰਦੇ, ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਕਰਾ ਦਿਓ। ਹਜੇ ਤੱਕ ਉਹਨਾਂ ਨੇ ਸਾਨੂੰ ਕੋਈ ਇਦਾਂ ਦਾ ਵਾਅਦਾ ਨਹੀਂ ਕੀਤਾ ਕਿ ਜਿਹੜਾ ਸੀਐਮ ਸਾਹਿਬ ਤੱਕ ਮੀਟਿੰਗ ਕਰ ਸਕੀਏ। ਤੇ ਸਾਡੀ ਇਹੀ ਮੰਗ ਹੈ ਕਿ ਸੀਐਮ ਸਾਹਿਬ ਨਾਲ, ਕਿਉਂਕਿ ਸਾਨੂੰ ਮਿਨਿਸਟਰ ਸਾਹਿਬ ਨੇ ਕਹਿਤਾ ਕਿ ਸੀਐਮ ਸਾਹਿਬ ਦਾ ਮੁੱਦਾ ਹੈ, ਸੀਐਮ ਸਾਡਾ ਕੁਝ ਕਰ ਸਕਦਾ ਹੈ। ਤੇ ਸੀਐਮ ਸਾਹਿਬ ਸਾਡਾ ਕਰਨਗੇ, ਫਿਰ ਸੀਐਮ ਸਾਹਿਬ ਨਾਲ ਸਾਡੀ ਮੀਟਿੰਗ ਕਰਾਈ ਜਾਵੇ। ਪਰ ਸੀਐਮ ਸਾਹਿਬ ਵੀ ਆਪਣੀ ਮੀਟਿੰਗ ਦੇਣ ਤੋਂ ਵਾਰ-ਵਾਰ ਭੱਜਦੇ ਨਜ਼ਰ ਆ ਰਹੇ ਆ। ਅਸੀਂ ਤੀਹ ਜੂਨ ਨੂੰ ਹੁਣ ਆਪਣੇ ਹੈੱਡ ਆਫਿਸ ਦਾ ਘਿਰਾਓ ਕੀਤਾ ਸੀ, ਜਿਹਦੇ ਵਿੱਚ ਉੱਥੇ ਵੀ ਉਹਨਾਂ ਨੇ ਇਹੀ ਗੱਲ ਕੀਤੀ, ਇੱਕ ਦੂਜੇ ਤੇ ਆਪਸੀ ਉਹਨਾਂ ਦੇ ਰੰਜਿਸ਼ਬਾਜੀ ਦੇ ਕਾਰਨ ਅਫਸਰਾਂ ਦੀ ਕਿ ਇਹਦਾ ਕੰਮ ਆ, ਉਹ ਦੂਜਾ ਕੋਈ ਉਹਦਾ ਕੰਮ ਆ, ਕਰਦੇ ਟਾਈਮ ਲੰਘਾਇਆ ਤੇ ਜਿਹਦੇ ਕਾਰਨ ਅੱਜ ਸਾਨੂੰ ਮਜਬੂਰਨ ਤਿੰਨ ਦਿਨ ਦੀ ਜਿਹੜੀ ਹੜਤਾਲ ਤੇ ਜਾਣਾ ਪਿਆ।
ਹੋਰ ਐਕਸਟੈਂਡ
ਅੱਜ ਦਾ ਜਿਹੜਾ ਪਾਰਟ ਹੈ ਉਹਦੇ ਨਾਲ ਸੰਬੰਧਿਤ ਹੈ ਸਾਰਾ, ਜਿਹੜਾ ਸਾਡਾ ਦਸ ਤੇ ਗਿਆਰਾਂ ਦਾ ਹੈ। ਦਸ ਦਾ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਆ ਤੇ ਗਿਆਰਾਂ ਨੂੰ ਡਿਪੋ ਦੇ ਵਿੱਚ ਹੜਤਾਲ ਰਹੂਗੀ। ਉਹ ਸਾਡਾ ਜਥੇਬੰਦੀ ਵੱਲੋਂ ਜਿਹੜਾ ਪੰਜਾਬ ਦੀ ਪਨ ਪਨਬਸ PRTC contract worker union ਆ, ਇਹ ਉਹਦੇ ਵੱਲੋਂ।
ਅੱਜ ਜਿਹੜਾ ਆਪਣੇ ਹੜਤਾਲ ਹੈ, ਉਹ ਮਤਲਬ ਕਿ ਬੱਸਾਂ ਵੀ ਬੰਦ ਹੈਗੀਆਂ ਕੁਛ ਆਪਣੇ ਜਾਂ ਕਿ
ਟੋਟਲੀ ਪੰਜਾਬ ਟੋਟਲੀ ਪੰਜਾਬ 'ਚ ਪੀਆਰਟੀਸੀ ਤੇ ਪਨਬਸ ਦਾ ਜਿਹੜਾ ਚੱਕਾ ਮੁਕੰਮਲ ਜਾਮ।
ਜਿਹੜੀ ਠੇਕੇ ਵਾਲੀ ਆ ਬੱਸਾਂ ਕਿ ਜਿਹੜੇ ਦੂਜੇ ਸਾਰੇ ਰੈਗੂਲਰ?
ਲਗਭਗ ਸਾਰੇ ਠੇਕੇ ਵਾਲੇ ਹੀ ਇਹ ਬੱਸਾਂ ਬੰਦ ਆ, ਜਿਹੜੀਆਂ ਦੂਜਾ ਉਹਦਾ ਸਟਾਪ ਹੀ ਨਹੀਂ ਹੈਗਾ। ਉਹ ਇੱਕ ਜਾਂ ਦੋ ਬੱਸਾਂ ਚੱਲਦੀਆਂ ਪੂਰੇ ਪੰਜਾਬ 'ਚ, ਦਸ ਹੋਣਗੀਆਂ ਬਸ, ਉਹੀ ਚੱਲਦੀਆਂ ਪਈਆਂ। ਵੈਸੇ ਉਹਨਾਂ ਨੂੰ ਵੀ ਅੱਜ ਸਾਡਾ ਸਮਰਥਨ ਪੂਰਾ ਦਿੱਤਾ ਹੈ ਨਾਲ ਟ੍ਰੇਡ ਯੂਨੀਅਨ ਨੇ।
ਕਿੰਨੇ ਵਜੇ ਤੱਕ ਰਹਿਣ ਵਾਲੀ ਹੈ ਤੇ ਕੱਲ੍ਹ ਦੇ ਜਿਹੜੇ ਪਰ ਕੱਲ੍ਹ ਦੇ ਪਰਸੋਂ ਦਾ ਹੈਗਾ ਪ੍ਰੋਗਰਾਮ, ਉਹ ਕਿੰਨੇ ਕੁ ਵਜੇ ਦਾ ਹੈ ਜਾਂ ਕਿਹੜੀ ਕਿਹੜੀ ਜਗ੍ਹਾ ਆਪਣੇ ਹੋਏਗਾ?
ਸਾਡਾ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਹੈ ਚੰਡੀਗੜ੍ਹ ਸੀਐਮ ਸਾਹਿਬ ਦੀ ਕੋਠੀ ਦਾ ਹੈ ਤੇ ਪਰਸੋਂ ਸਾਡੇ ਇੱਥੇ ਬੱਸ ਸਟੈਂਡ ਦਾ ਹੈ ਜਲੰਧਰ 'ਚ।
ਤੇ ਤਿੰਨ ਸਾਲ ਤੋਂ ਵੱਧ ਸਮਾਂ ਹੋ ਗਿਆ, ਤੁਸੀਂ ਕਹਿੰਦੇ ਕਿ ਸਰਕਾਰ ਨੇ ਬੜੀ ਉਮੀਦਾਂ ਨਾਲ ਆਪ ਹੀ ਲਿਆਇਆ ਸੀ ਬੱਸਾਂ ਦੇ ਪੋਸਟਰ ਲਾ ਕੇ ਸਾਰਾ ਕੁਝ, ਤੇ ਹੁਣ ਤਾਂ ਲੱਗਦਾ ਕਿ ਇਹ ਸਰਕਾਰ ਆਪਣੇ ਵਾਅਦੇ ਤੋਂ ਭੱਜ ਨਜ਼ਰ ਆ ਰਹੀ ਜਾਂ ਫਿਰ ਨਹੀਂ? ਅਗਰ ਪੂਰੇ ਕਰ ਰਹੇ ਤੇ ਮਨਸ਼ਾ ਕੀ ਹੈ ਸਰਕਾਰ ਦੀ?
ਬਿਲਕੁਲ ਜੀ, ਸਰਕਾਰ ਤਾਂ ਜਿਹੜੇ ਹਾਲ ਚੱਲਦੇ ਪਏ, ਤਿੰਨ ਸਾਲ ਹੋ ਚੁੱਕੇ ਆ ਕਿ ਸਰਕਾਰ, ਕੋਈ ਵੀ ਸਰਕਾਰ ਹੋਵੇ, ਜਿਹੜੇ ਪਿਛਲੀਆਂ ਸਰਕਾਰਾਂ ਵੀ ਲੰਘੀਆਂ, ਉਹ ਦੋ ਵਾਰ ਮਹਿਕਮੇ 'ਚ ਬੱਸਾਂ ਜ਼ਰੂਰ ਪਾਉਂਦੀਆਂ ਸੀ। ਇਹ ਸਰਕਾਰ ਨੇ ਹਜੇ ਤੱਕ ਤਾਂ ਬੱਸ ਹੀ ਨਹੀਂ ਪਾਈ ਕਿ ਜਿਹਨਾਂ ਦਾ ਫਰਜ਼ ਬਣਦਾ ਸੀ ਕਿ ਪਹਿਲਾਂ ਬੱਸਾਂ ਪਾਉਂਦੇ। ਪਬਲਿਕ ਦੀ ਡਿਮਾਂਡ ਜਦੋਂ ਫ੍ਰੀ ਕੀਤਾ ਹੈ ਤੇ ਤੁਹਾਨੂੰ ਪਤਾ ਹੈ ਪਬਲਿਕ ਫ੍ਰੀ ਹੈ, ਬੱਸ ਸਟੈਂਡਾਂ ਤੋਂ ਸਵਾਰੀ ਕਵਰ ਨਹੀਂ ਹੋ ਰਹੀ। ਕਿਉਂ ਨਹੀਂ ਹੋ ਰਹੀ? ਕਿ ਬੱਸਾਂ ਘੱਟ ਹੈ, ਸਟਾਫ ਘੱਟ ਹੈ। ਪਰ ਇਹਨਾਂ ਨੇ ਉਸ ਚੀਜ਼ ਨੂੰ ਅਣਦੇਖਾ ਕੀਤਾ ਵਾ ਤੇ ਜਿਹੜਾ ਇਹ ਸਮਾਂ ਕਢਾਉਂਦੇ ਪਏ ਆ ਇਸ ਟਾਈਮ ਹੜਤਾਲ। ਜੇ ਅੱਜ ਸਾਡੇ ਨਾਲ ਰਾਤ ਮੀਟਿੰਗ ਕਰਦੇ ਜਾਂ ਅੱਜ ਦਾ ਸਮਾਂ ਦਿੰਦੇ ਸਾਨੂੰ ਮੀਟਿੰਗ ਦਾ, ਜਿਹੜਾ ਹੁਣ ਜਿਹੜਾ ਸਮਾਂ ਦੇ ਰਹੇ, ਤਿੰਨ ਵਜੇ ਦਾ ਟਾਈਮ ਦਿੱਤਾ ਸ਼ਾਇਦ ਲਾਲਜੀਤ ਭੁੱਲਰ ਨੇ, ਉਹ ਦੇਖਦੇ ਆ ਕਿ ਉਹ 'ਚ ਸਿੱਟਾ ਨਿਕਲ ਜਾਂ ਨਹੀਂ ਨਿਕਲਦਾ। ਜੇ ਸੀਐਮ ਸਾਹਿਬ ਦੀ ਮੀਟਿੰਗ ਮਿਲੂਗੀ ਤਾਂ ਸਾਡਾ ਪੋਸਟਪੋਨ ਹੋ ਸਕਦਾ, ਨਹੀਂ ਤਾਂ ਅਦਰਵਾਈਜ਼ ਇਹ ਹੜਤਾਲ ਵੱਧ ਸਕਦੀ ਹੈ।
ਅੱਜ ਜਿਹੜੇ ਪ੍ਰੋਗਰਾਮ ਕਿੰਨੇ ਵਜੇ ਤੱਕ ਹੈ ਤੇ ਟੋਟਲ ਗਿਣਤੀ ਦੀ ਗੱਲ ਕਰੀਏ, ਕਿੰਨੇ ਕੰਮ ਹੈ ਜਿਹੜੇ ਹੜਤਾਲ ਦੇ ਹੈਗੇ,
ਜਿਹੜੀ ਅੱਜ ਦਾ ਜਿਹੜਾ ਕੰਮ ਹੈ ਉਹ ਪੰਜ ਹਜ਼ਾਰ ਦੇ ਕਰੀਬ ਸਾਡੇ ਕੰਮ ਆ ਤੇ ਦੋ ਹਜ਼ਾਰ ਜਿਹੜੀ ਬੱਸ ਦਾ ਚੱਕਾ ਜਾਮ ਆ, ਪੂਰੇ ਪੰਜਾਬ 'ਚ ਦੋ ਹਜ਼ਾਰ ਬੱਸ ਬੰਦ ਹੈ।
ਕਿੰਨੇ ਵਜੇ ਤੱਕ ਆਪਣੇ ਰਹਿਣ ਵਾਲਾ?
ਇਹ ਆਪਣੀ ਜਿਹੜੀ ਹੜਤਾਲ ਹੈ ਅੱਜ ਰਾਤ ਬਾਰਾਂ ਵਜੇ ਦੀ ਸ਼ੁਰੂ ਹੋਈ ਦੀ ਆ ਤੇ ਗਿਆਰਾਂ ਤਰੀਕ ਨੂੰ ਰਾਤ ਨੂੰ ਬਾਰਾਂ ਵਜੇ ਤੱਕ ਮੁੱਕੂਗੀ, ਜੇ ਕੋਈ ਹੱਲ ਸਿੱਟਾ ਨਹੀਂ ਨਿਕਲਦਾ ਤਾਂ।
ਸੀਐਮ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੂੰ ਕਿ ਥੋੜਾ ਸਮਾਂ ਰਹਿ ਗਿਆ ਹੁਣ ਤਾਂ ਜਿਹੜੀ ਸਾਡੀ ਮੰਗਾਂ ਵੱਲ ਥੋੜਾ ਧਿਆਨ ਦਿੱਤਾ ਜਾਵੇ।
ਬਿਲਕੁਲ ਜੀ, ਬਿਲਕੁਲ, ਸੀਐਮ ਸਾਹਿਬ ਨੂੰ ਆਪ ਹੀ ਸੋਚਣਾ ਚਾਹੀਦਾ। ਜਦੋਂ ਅਸੀਂ ਆਏ ਸੀ ਨਵੇਂ ਨਵੇਂ ਸੱਤਾ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਆ, ਇਹ ਵਾਅਦੇ ਉਹੀ ਸਰਕਾਰਾਂ ਵਾਂਗ ਹੀ ਕਰ ਛੱਡੇ ਆ ਕਿ ਜਿਹੜੇ ਤੁਸੀਂ ਅਸੀਂ ਉਹਨਾਂ ਸਰਕਾਰਾਂ ਤੇ ਵਿਸ਼ਵਾਸ ਕਰਦੇ ਸਗੋਂ ਉਹ ਜੋ ਕਰਦੇ ਥੋੜਾ ਬਹੁਤਾ ਕਰ ਤੇ ਦਿੰਦੇ ਸੀ ਤੇ ਗੱਲ ਹੀ ਨਹੀਂ ਸੁਣਦੇ ਪਏ। ਜੇ ਅਸੀਂ ਵਰਕਰ ਦਾ ਨਹੀਂ ਸੋਚਣਾ, ਜੇ ਕਿ ਅਸੀਂ ਕਹਿ ਰਹੇ ਹਾਂ ਕਿ ਠੇਕੇਦਾਰੀ ਸਿਸਟਮ ਬੰਦ ਕਰਨਾ, ਤੁਸੀਂ ਆ ਹੁਣ ਬਿਨਾਂ ਠੇਕੇਦਾਰ ਤੋਂ ਭਰਤੀ ਕਰ ਰਹੇ ਹੋ ਠੇਕੇ ਦੇ। ਜੇ ਤੂੰ ਅਸੀਂ ਕਹਿ ਰਹੇ ਹੋ ਕਿ ਤੁਹਾਡੇ ਕੋਲ ਠੇਕੇਦਾਰ ਹੀ ਨਹੀਂ ਹੈਗਾ ਤੇ ਫਿਰ ਤੁਸੀਂ ਭਰਤੀ ਕਿੱਦਾਂ ਕਰ ਰਹੇ ਹੋ? ਮੈਂ ਸੀਐਮ ਸਾਹਿਬ ਨੂੰ ਇਹੀ ਵਾਰ-ਵਾਰ ਕਹਾਂਗਾ, ਜੇ ਅਗਾੜੀ ਆਉਣ ਵਾਲਾ ਸਮਾਂ ਚਾਹੁੰਦੇ ਹੋ ਤੇ ਇਹਨਾਂ ਵਰਕਰਾਂ ਦਾ, ਇਹਨਾਂ ਮੁਲਾਜ਼ਮਾਂ ਦਾ ਹੱਕ ਇਹਨਾਂ ਨੂੰ ਦਿਓ ਤੇ ਪਬਲਿਕ ਦੀ ਜਿਹੜੀ ਡਿਮਾਂਡ ਉਹਨੂੰ ਪੂਰਾ ਕੀਤਾ ਜਾਵੇ। ਦਸ ਹਜ਼ਾਰ ਦੀ ਬੱਸ ਦੀ ਡਿਮਾਂਡ ਆ, ਉਹ ਪੂਰੀ ਕੀਤੀ ਜਾਵੇ।
ਮਤਲਬ ਜਿਹੜੇ ਬਦਲਾਅ ਨੂੰ ਲੈ ਕੇ ਵੋਟਾਂ ਪਾਈਆਂ ਸੀਗੀਆਂ ਜਾਂ ਵੋਟਾਂ ਪਵਾਈਆਂ ਸੀਗੀਆਂ, ਲੱਗਦਾ ਕਿ ਉਹ ਆਪਣੇ ਦੇ ਭਾਰੂ ਪੈਂਦਾ ਹੋਇਆ।
ਬਿਲਕੁਲ ਬਿਲਕੁਲ, ਐਸਾ ਮੈਂ ਤਾਂ ਸਾਨੂੰ ਆਪਣੇ ਦੀ ਭਾਰੂ ਲੱਗਦੀਆਂ। ਅਸੀਂ ਆਪ ਸਰਕਾਰ ਨੂੰ, ਅਸੀਂ ਇਸ ਚੀਜ਼ ਤੋਂ ਨਹੀਂ ਮੁੱਕਰਦੇ। ਅਸੀਂ ਆਪ ਸਰਕਾਰ ਨੂੰ ਆਂਦਾ ਸੀ ਕਿ ਸਾਨੂੰ ਸੀਗਾ ਕਿ ਤੀਜੀ ਸੱਤਾ ਆਊਗੀ, ਇਹ ਕੁਝ ਕਰਨਗੇ, ਪਰ ਇਹ ਉਹਨਾਂ ਸਰਕਾਰਾਂ ਤੋਂ ਵੀ।